ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਆ ਪਿੰਡ ਜੰਡਾਵਾਲੀ, ਬਠਿੰਡੇ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਵੀ ਇਸ ਪਿੰਡ ਨੂੰ ਬਠਿੰਡਾ ਹੀ ਪੈ ਜਾਂਦੀ ਆ। ਇੱਕ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰਨ ਲੱਗੇ ਆ। ਦੂਜਾ ਸੂਆ ਗੱਭਣ HF ਵੈੜ ਆ, ਬਹੁਤ ਸੋਹਣਾ ਦੁੱਧ ਰਿਕਾਰਡ ਰਿਹਾ ਦੋਸਤੋ। ਬਾਕੀ ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਬਾਈ?
ਹਾਂਜੀ ਹਾਂਜੀ, ਵਧੀਆ।
ਠੀਕ ਆ। ਨਾਂ ਦੱਸਿਓ ਬਾਈ ਆਪਣਾ।
ਨਾਂ ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ।
ਹਾਂਜੀ।
ਠੀਕ ਆ। ਤੇ ਬਾਈ ਇੱਕ ਵਾਰੀ ਪਿੰਡ ਦਾ ਐਡਰੈਸ ਸਮਝਾ ਦਿਓ ਜੀ।
ਪਿੰਡ ਜੰਡਾਂ ਵਾਲਾ ਵਿੰਝੂਗਾ ਜੀ।
ਠੀਕ ਆ।
ਤਿੰਨ ਕੂਣੀ ਦੇ ਨਾਲ ਹੀ ਹੈ ਜੀ।
ਠੀਕ ਆ ਜੀ।
ਹਾਂਜੀ।
ਬਠਿੰਡੇ ਤੋਂ ਲਗਭਗ ਕਿੰਨੀ ਕੁ ਦੂਰੀ ਤੇ ਆ ਬਈ ਪਿੰਡ ਇਹ?
ਬਠਿੰਡੇ ਤੋਂ 10 ਕਿਲੋਮੀਟਰ ਹੋਊਗਾ।
10 ਕਿਲੋਮੀਟਰ ਦੂਰੀ ਤੇ।
ਹਾਂਜੀ ਹਾਂਜੀ।
ਠੀਕ ਆ। ਤੇ ਇਹ ਵੈੜ ਘਰ ਦੀ ਹੈ ਬਈ ਆਪਣੇ?
ਹਾਂਜੀ ਹਾਂਜੀ, ਘਰ ਦੀ ਬਾਈ।
ਠੀਕ ਆ।
ਹਾਂਜੀ।
ਕਿੰਨਵਾਂ ਸੂਆ ਸੂਣਾ ਬਈ ਇਹਨੇ?
ਇਹਨੇ ਦੂਜਾ ਸੂਆ ਸੂਣਾ ਜੀ।
ਦੂਜਾ ਸੂਆ ਸੂਣਾ।
ਹਾਂਜੀ ਹਾਂਜੀ।
ਠੀਕ ਆ। ਤੇ ਬਈ ਪਹਿਲੇ ਸੂਏ ਦਾ ਕਿੰਨਾ ਕੁ ਦੁੱਧ ਕੱਢਿਆ ਆਪਾਂ?
ਇਹ 30 ਕਿਲੋ ਦੁੱਧ ਚੋਇਆ ਜੀ ਪਹਿਲਾ ਸੂਆ।
ਠੀਕ ਆ, 15 ਲੀਟਰ ਲਗਭਗ ਟਾਈਮ ਦਾ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਦਿਨ ਕਿੰਨੇ ਪਏ ਆ ਬਈ ਹੁਣ ਸੂਣ ਚ?
ਇਹਦੇ ਦਿਨ 8 ਪਏ ਆ ਜੀ ਬਾਕੀ।
8 ਦਿਨ ਸੂਣ ਚ ਬਾਕੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ।
ਹਾਂਜੀ।
ਤੇ ਐਤਕੀਂ ਕੀ ਅਨੁਮਾਨ ਆ ਬਈ, ਕਿੰਨਾ ਕੁ ਦੁੱਧ ਪਾ ਦੂ?
ਉਹ 35 ਕੁ ਮੰਨ ਲਓ ਜੀ।
ਠੀਕ ਆ।
ਹਾਂਜੀ।
ਲਓ ਵੀ ਸੋਹਣੇ ਕੱਦ ਕਾਠ ਦੇ ਵਿੱਚ ਆ। ਫੇਸ ਤੁਸੀਂ ਚੈੱਕ ਕਰ ਸਕਦੇ ਆ, ਬਹੁਤ ਸੋਹਣਾ ਫੇਸ, ਕੰਨਾਂ ਕੁੰਨਾਂ ਦੀ ਕੁਆਲਿਟੀ ਚੈੱਕ ਕਰੋ, ਬਹੁਤ ਜਾਤ ਕੁਆਲਿਟੀ ਵਾਲੀ ਵਹਿੜ ਆ ਦੋਸਤੋ। ਬਾਈ ਇਹਦਾ 30 ਲੀਟਰ ਪਹਿਲੇ ਸੂਏ ਦੁੱਧ ਪਾਇਆ। ਅਨੁਮਾਨ ਆ, ਤੁਹਾਨੂੰ ਹਵਾਨੇ ਤੋਂ ਜੱਜਮੈਂਟ ਕਰਾਉਣੇ ਆ। 30 ਲੀਟਰ ਦੇ ਲਗਭਗ ਇਹਨੇ ਐਤਕੀਂ ਵੀ ਦੁੱਧ ਦੋਸਤੋ ਪਾਉਣ ਦੀ ਅਨੁਮਾਨ ਹੈਗਾ, ਕਿਉਂਕਿ ਥਣਾਂ ਦਾ ਸਾਈਜ਼ ਹਵਾਨੇ ਦੇ ਪੱਖ ਤੋਂ ਵੇਖੀਏ ਨਾ, ਸੋਹਣਾ ਹਵਾਨਾ ਦੋਸਤੋ, ਪੂਰਾ ਮੋਟਾ ਥਣ ਵੇਖ ਸਕਦੇ ਆ। ਤੇ ਇੱਕ ਹਫ਼ਤੇ ਦੀ ਬਾਈਆਂ ਦਾ ਕੱਚੀ ਆ, ਦੇਖ ਸਕਦੇ ਆ। ਹਵਾਨਾ ਮਗਰਲੇ ਪਾਸੋਂ ਚੈੱਕ ਕਰੋ, ਬਹੁਤ ਸੋਹਣਾ ਹਵਾਨਾ, ਉੱਪਰ ਤੋਂ ਲੈ ਕੇ ਥੱਲੇ ਤਾਈਂ ਪੂਰਾ ਸੋਹਣਾ ਹਵਾਨਾ। ਤੇ ਦੂਜੀ ਸਾਈਡ ਤੋਂ ਵੀ ਤੁਸੀਂ ਹਵਾਨੇ ਤੇ ਨਾੜਾਂ ਚੈੱਕ ਕਰੋ, ਬਹੁਤ ਸੋਹਣੀਆਂ ਨਾੜਾਂ ਠਾਈਆਂ ਹੋਈਆਂ ਹਵਾਨੇ ਤੇ। ਬਾਕੀ ਦੋਸਤੋ 5-7 ਦਿਨ ਇਹਨੇ ਸੂਣ ਦੇ ਵਿੱਚ ਲੈ ਜਾਣੇ ਆ। ਤੇ ਥਣਾਂ ਦਾ ਸਾਈਜ਼ ਵੀ ਬਹੁਤ ਸੋਹਣਾ, ਹੱਥੀਂ ਚਵਾਈ ਵਾਲਾ ਥਣ ਲੱਗਿਆ, ਕੋਈ ਛੋਟਾ ਨਹੀਂ, ਦੇਖ ਸਕਦੇ ਆ। ਤੇ ਤੋਰ ਕੇ ਤੁਹਾਨੂੰ ਵਿਖਾਉਣੇ ਆ, ਕੱਦ ਕਾਠ ਸੋਹਣਾ, ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਆਪਦੀ ਇੱਥੇ ਆ ਕੇ ਤਸੱਲੀ ਕਰ ਲਿਓ। ਗੱਭਣ ਵੈੜ ਆ, ਤੋਰ ਕੇ ਤੁਹਾਨੂੰ ਵਿਖਾ ਦਿੰਦੇ। ਲਓ ਵੀ ਤੁਰੀ ਜਾਂਦੀ ਤੋਂ ਤੁਸੀਂ ਹਵਾਨੇ ਦੀ ਜਿਹੜੀ ਜੱਜਮੈਂਟ ਆ ਲਾ ਲੈਣੀ ਆ। ਸਾਫ ਸੁਥਰਾ ਹਵਾਨਾ, ਬਾਈ ਹਰਾਂ ਦੇ ਘਰ ਦੀ ਵੈੜ ਆ। ਪਹਿਲੇ ਸੂਏ 30 ਲੀਟਰ ਦੁੱਧ ਚੋਇਆ ਹੋਇਆ ਬਾਈ ਹਰਾਂ ਦਾ। ਮੋੜ ਲਓ।
ਕੋਈ ਛੋਟੀ ਨਹੀਂ ਦੋਸਤੋ, ਕੱਦ ਕਾਠ ਨੂੰ ਸੋਹਣੀ ਆ। ਬਾਕੀ ਹਵਾਨਾ ਬਹੁਤ ਸੋਹਣਾ ਤਿਆਰ ਕੀਤਾ, ਹੱਥੀਂ ਚਵਾਈ ਵਾਲਾ ਥਣ ਆ। ਤੇ ਰੇਟ ਇਹਦਾ ਆਪਾਂ ਬਾਈ ਹਰਾਂ ਤੋਂ ਪੁੱਛ ਲੈਂਦੇ ਹਾਂ ਕੀ ਰੇਟ ਕਰਨਾ। ਬਾਈ, ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਕਰ ਦਿਆਂਗੇ ਫਿਰ?
ਬਸ ਲੈਣ ਦੇਣ 1.15 ਜੀ।
1.15?
ਹਾਂਜੀ।
ਠੀਕ ਆ। ਲਓ ਵੀ, ਰੇਟ ਬਾਈਆਂ ਦਾ 1.15, ਬਾਕੀ ਕੋਈ ਵੀ ਰੇਟ ਫਿਕਸ ਨਹੀਂ ਹੁੰਦਾਗਾ, ਮੌਕੇ ਤੇ ਮਾਣ ਤਾਨ ਹੋ ਜਾਂਦਾ ਹੁੰਦਾ। ਜਿਹੜੇ ਵੀਰ ਦੇ ਪਸੰਦ ਹੋਵੇ, ਤਸੱਲੀ ਤੁਸੀਂ ਆਪਦੀ ਇੱਥੇ ਆ ਕੇ ਕਰ ਲੈਣੀ ਹੈ। ਹਵਾਨੇ ਤੋਂ ਦੋਸਤੋ ਜੱਜਮੈਂਟ ਤੁਹਾਨੂੰ ਦੁਬਾਰੇ ਫੇਰ ਕਰਾ ਦਿੰਦੇ ਆ। ਬਹੁਤ ਸੋਹਣਾ ਥਣ ਆ ਤੇ ਨਾੜਾਂ ਸੋਹਣੀਆਂ ਠਾਈਆਂ ਹੋਈਆਂ, ਹੱਥੀਂ ਚਵਾਈ ਵਾਲਾ ਥਣ ਲੱਗਿਆ ਤੇ ਫੇਸ ਚੈੱਕ ਕਰ ਸਕਦੇ ਆ। ਸੋਹਣਾ ਫੇਸ ਆ ਦੋਸਤੋ, ਕੱਦ ਕਾਠ ਦੀ ਸੋਹਣੀ ਆ, ਵੇਲ ਬੂਲ ਚੰਗੀ ਆ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਨੰਬਰ ਚੱਲ ਰਿਹਾ ਬਾਈ ਦਾ ਸਕਰੀਨ ਤੇ, ਇਸ ਨੰਬਰ ਤੇ ਸੰਪਰਕ ਕਰ ਲਓ ਇਹ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।